ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਬਹੁਤ ਹੀ ਖਾਸ ਮੇਰੀਆਂ ਭੈਣਾਂ ਵਾਸਤੇ ਵੀ ਤੇ ਵੀਰਾਂ ਵਾਸਤੇ ਵੀ। ਅੱਜ ਦਾ ਵਿਸ਼ਾ ਆ ਕਿ ਛੱਡ ਦਿਓ ਆਪਣੇ ਆਪ ਨੂੰ ਦੁੱਖ ਦੇਣਾ। ਹੁਣ ਤੁਸੀਂ ਕਹੋਗੇ ਕਿ ਅਸੀਂ ਆਪਣੇ ਆਪ ਨੂੰ ਦੁੱਖ ਕਿਉਂ ਦਿੰਨੇ ਆ, ਨਹੀਂ ਦਿੰਦੇ, ਪਰ ਜਾਣੇ ਅਣਜਾਣੇ ਵਿੱਚ ਹਰ ਵੀਰ ਭੈਣ ਆਪਣੇ ਆਪ ਨੂੰ ਦੁੱਖ ਦੇ ਰਿਹਾ ਆ। ਜਿਹੜੀਆਂ ਗੱਲਾਂ ਤੁਹਾਡੇ ਨਾਲ ਮੈਂ ਅੱਜ ਸਾਂਝੀਆਂ ਕਰਨੀਆਂ ਨਾ, ਫਿਰ ਇਹ ਸੁਣਨ ਤੋਂ ਬਾਅਦ ਤੁਹਾਨੂੰ ਮਹਿਸੂਸ ਹੋਵੇਗਾ ਕਿ ਅਸੀਂ ਆਪਣੇ ਆਪ ਨੂੰ ਦੁੱਖ ਦੇ ਰਹੇ ਹਾਂ। ਸਭ ਤੋਂ ਪਹਿਲਾਂ ਇੱਕ ਨੰਬਰ ਤੇ ਆ ਜੀ ਕਿ ਜਦੋਂ ਕੋਈ ਤੁਹਾਨੂੰ ਗੱਲ ਕਰ ਦਿੰਦਾ ਨਾ ਕੋਈ, ਤਾਂ ਤੁਸੀਂ ਉਸ ਗੱਲ ਨੂੰ ਸੁਣ ਕੇ ਬੜੇ ਦੁਖੀ ਹੁੰਦੇ ਜੇ, ਕਿਉਂਕਿ ਤੁਹਾਨੂੰ ਕਿਸੇ ਨੇ ਲਾ ਕੇ ਗੱਲ ਕੀਤੀ ਹੁੰਦੀ ਜਾਂ ਕਿਸੇ ਕੋਲ ਕੀਤੀ ਹੁੰਦੀ, ਤੇ ਜਦੋਂ ਉਹ ਗੱਲ ਤੁਹਾਡੇ ਕੋਲ ਪਹੁੰਚਦੀ ਆ ਤੇ ਫਿਰ ਤੁਸੀਂ ਉਸ ਗੱਲ ਨੂੰ ਚਿੱਥਦੇ ਹੋ, ਵਿਚਾਰਦੇ ਹੋ, ਆਪਣੇ ਦਿਮਾਗ 'ਚ ਬਾਰ-ਬਾਰ ਗੱਲ ਲੈ ਕੇ ਆਉਂਦੇ ਹੋ, ਦੁਖੀ ਹੁੰਦੇ ਹੋ। ਇਹ ਵੀ ਇੱਕ ਤਰੀਕਾ ਵਾ ਆਪਣੇ ਆਪ ਨੂੰ ਦੁਖੀ ਕਰਨ ਦਾ। ਤੇ ਫਿਰ ਉਹ ਗੱਲ ਤੁਹਾਡੇ ਦਿਮਾਗ 'ਚੋਂ ਨਹੀਂ ਨਿਕਲਦੀ ਕਿ ਲੈ ਮੈਂ ਤੇ ਇਹਨੂੰ ਕਦੇ ਕੁਝ ਨਹੀਂ ਕਿਹਾ, ਮੈਂ ਤੇ ਇਹਦੇ ਬਾਰੇ ਕਦੀ ਮਾੜਾ ਸੋਚਿਆ ਹੀ ਨਹੀਂ, ਤੇ ਇਹਨੇ ਮੇਰੇ ਬਾਰੇ ਇਹ ਗੱਲ ਕਰ ਦਿੱਤੀ। ਇਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਦੁਖੀ ਕਰਦੇ ਰਹਿੰਦੇ ਹੋ, ਤੇ ਇਹੋ ਜਿਹਾ ਦੁੱਖ ਜਿਹੜਾ ਹੁੰਦਾ ਨਾ, ਉਹ ਵਿਅਕਤੀ ਨੂੰ ਅੰਦਰੇ ਅੰਦਰ ਸਾੜਦਾ ਰਹਿੰਦਾ ਆ। ਨੰਬਰ ਦੋ, ਅਸੀਂ ਅੱਗੇ ਵੀ ਇੱਕ ਵੀਡੀਓ 'ਚ ਜ਼ਿਕਰ ਕੀਤਾ ਸੀ ਨਾ ਕਿ ਅਸੀਂ ਨਾ ਕਿਉਂ ਨਹੀਂ ਕਹਿ ਸਕਦੇ ਹੁੰਦੇ, ਤੇ ਫਿਰ ਉਹੀ ਆਏ ਕਿ ਜਿਹੜਾ ਵਿਅਕਤੀ ਕਿਸੇ ਨੂੰ ਨਾ ਨਹੀਂ ਨਾ ਕਹਿ ਸਕਦਾ ਹੁੰਦਾ, ਕਿ ਅਵੇਲੇਬਲ ਰਹਿੰਦਾ ਅਗਲੇ ਵਾਸਤੇ ਹਮੇਸ਼ਾ ਹੀ, ਜੇ ਕਿਸੇ ਨੇ ਕਿਤੇ ਜਾਣਾ ਆ ਤਾਂ ਉਹਦੇ ਨਾਲ ਉੱਠ ਕੇ ਤੁਰ ਪਿਆ, ਆਪਣਾ ਕੰਮ ਭਾਵੇਂ ਉਹਦਾ ਪਿੱਛੇ ਪੈ ਜੇ ਜਾਂ ਉਹਦੇ ਕੋਲ ਸਮਾਂ ਹੀ ਨਹੀਂ ਹੈਗਾ ਕਿਸੇ ਨਾਲ ਜਾਣ ਵਾਸਤੇ, ਤੇ ਸਿਰਫ ਇੱਕ ਉਹ ਨਾ ਨਹੀਂ ਕਰ ਸਕਦਾ ਜਿਸ ਕਰਕੇ ਉਹ ਉਹਦੇ ਨਾਲ ਚਲਿਆ ਜਾਂਦਾ। ਤੇ ਇਹ ਵੀ ਆਪਣੇ ਆਪ ਨੂੰ ਦੁੱਖ ਦੇਣ ਦੇ ਬਰਾਬਰ ਹੀ ਆ, ਕਿਉਂਕਿ ਤੁਹਾਡੇ ਕੋਲ ਸਮਾਂ ਨਹੀਂ ਹੈਗਾ, ਤੁਹਾਡੇ ਕੋਲ ਆਪਣੇ ਕੰਮ ਆ ਕਰਨ ਵਾਸਤੇ। ਇੱਕ ਤਾਂ ਤੁਸੀਂ ਆਪਣਾ ਸਮਾਂ ਬਰਬਾਦ ਕੀਤਾ, ਇੱਕ ਤੁਸੀਂ ਆਪਣਾ ਕੰਮ ਲੇਟ ਕਰ ਲਿਆ, ਤੇ ਦੂਜਾ ਦੂਸਰੇ ਜਾਣੇ ਦੇ ਨਾਲ ਤੁਹਾਡਾ ਮਨ ਵੀ ਨਹੀਂ ਹੈਗਾ ਜਾਣ ਦਾ। ਤੁਸੀਂ ਚਲੇ ਤੇ ਜਾਂਦੇ ਹੋ, ਪਰ ਤੁਹਾਡਾ ਧਿਆਨ ਜਿਹੜਾ ਵਾ ਉਹ ਪਿੱਛੇ ਹੀ ਰਹਿੰਦਾ, ਆਪਣੇ ਕੰਮ ਵਿੱਚ ਰਹਿੰਦਾ ਕਿ ਮੇਰਾ ਇੰਨਾ ਸਮਾਂ ਜਿਹੜਾ ਉਹ ਫਜ਼ੂਲ ਚਲੇ ਗਿਆ। ਉਹ ਵੀ ਆਪਣੇ ਆਪ ਨੂੰ ਦੁਖੀ ਕਰਨ ਦੇ ਬਰਾਬਰ ਆ। ਨੰਬਰ ਤਿੰਨ, ਨੰਬਰ ਤਿੰਨ ਤੇ ਆ ਜੀ, ਜਦੋਂ ਕੋਈ ਵਿਅਕਤੀ ਬਿਮਾਰ ਹੋ ਜਾਂਦਾ ਨਾ, ਹੁਣ ਦੁੱਖ ਸੁੱਖ ਸਰੀਰ ਦੇ ਨਾਲ ਹੀ ਹੁੰਦਾ, ਇਹ ਤੁਸੀਂ ਸਾਰੇ ਜਾਣਦੇ ਹੋ। ਕਿਸੇ ਨੂੰ ਕੋਈ ਬੁਖਾਰ ਚੜ੍ਹ ਗਿਆ, ਕੋਈ ਸਿਰ ਦਰਦ ਹੋ ਗਈ, ਕੋਈ ਪੇਟ ਦਰਦ ਹੋ ਗਿਆ, ਤੇ ਜੇਕਰ ਉਹ ਵਿਅਕਤੀ ਇੱਕ ਦੋ ਦਿਨਾਂ ਦੇ ਵਿੱਚ ਠੀਕ ਨਹੀਂ ਨਾ ਹੁੰਦਾ, ਤੇ ਉਹਨੂੰ ਇਸ ਗੱਲ ਦੀ ਵੀ ਚਿੰਤਾ ਲੱਗ ਜਾਂਦੀ, ਇਸ ਗੱਲ ਦੀ ਵੀ ਪਰੇਸ਼ਾਨੀ ਲੱਗ ਜਾਂਦੀ ਆ ਕਿ ਹੋ ਪਤਾ ਨਹੀਂ ਮੈਂ ਠੀਕ ਹੋਣਾ ਕਿ ਨਹੀਂ ਹੋਣਾ, ਜਾਂ ਮੈਂ ਠੀਕ ਕਿਉਂ ਨਹੀਂ ਹੋ ਰਿਹਾ। ਇੱਕ ਤਾਂ ਉਹਨੂੰ ਸਰੀਰਕ ਤੌਰ 'ਤੇ ਇਹ ਪਰੇਸ਼ਾਨੀ ਲੱਗੀ ਹੁੰਦੀ ਆ ਨਾ, ਦੁੱਖ ਲੱਗਿਆ ਹੁੰਦਾ ਕਿ ਉਹਨੂੰ ਕਿਤੇ ਦਰਦ ਤਕਲੀਫ ਹੋ ਰਹੀ ਹੁੰਦੀ ਆ। ਇੱਕ ਉਹ ਆਪਣੇ ਦਿਮਾਗ ਦੇ ਵਿੱਚ ਇੱਕ ਵੱਖਰੀ ਚਿੰਤਾ ਲੈ ਕੇ ਬੈਠ ਜਾਂਦਾ ਕਿ ਸ਼ਾਇਦ ਹੁਣ ਮੈਂ ਸਦਾ ਲਈ ਇੱਦਾਂ ਰਹਿਣਾ ਜਾਂ ਮੈਂ ਠੀਕ ਹੀ ਨਹੀਂ ਹੋਣਾ।
ਇੱਕ ਇਹ ਵੀ ਪਰੇਸ਼ਾਨੀ ਜਿਹੜੀ ਹੁੰਦੀ ਆ, ਇਹ ਵੀ ਆਪਣੇ ਆਪ ਨੂੰ ਦੁੱਖ ਦੇਣ ਦੇ ਬਰਾਬਰ ਹੁੰਦੀ ਆ। ਅਤੇ ਇੱਕ ਹੁੰਦੀ ਆ ਕਿ ਜਦੋਂ ਵਿਅਕਤੀ ਘਰ ਦੇ ਵਿੱਚ ਰਹਿੰਦਾ ਨਾ, ਬੇਸ਼ੱਕ ਮੈਂ ਐਗਜ਼ਾਮਪਲ ਦੇ ਤੌਰ 'ਤੇ ਗੱਲ ਕਰਦੀ, ਮੇਰੀਆਂ ਭੈਣਾਂ ਦੋ ਜਾਣੀਆਂ ਵਾ, ਕੋਈ ਵੀ ਰਿਸ਼ਤਾ ਹੋ ਸਕਦਾ ਵਾ, ਉਹ ਜਦੋਂ ਰਸੋਈ 'ਚ ਕੰਮ ਕਰਦੀਆਂ ਜਾਂ ਘਰ 'ਚ ਰਹਿੰਦੀਆਂ, ਜ਼ਰੂਰੀ ਨਹੀਂ ਕਿ ਉਹ ਜਿਹੜੇ ਘਰ ਦੇ ਵਿੱਚ ਕੰਮ ਹੁੰਦੇ ਹੋਣ ਉਹ ਦੋਨਾਂ ਨੂੰ ਹੀ ਪਸੰਦ ਹੋਣ। ਅਤੇ ਕਈ ਵਾਰ ਇੱਕ ਜਾਣੇ ਨੂੰ ਕਿਸੇ ਦਾ ਕੀਤਾ ਕੰਮ ਪਸੰਦ ਨਹੀਂ ਹੁੰਦਾ, ਕਿਸੇ ਦਾ ਕੋਈ ਤੌਰ ਤਰੀਕਾ ਪਸੰਦ ਨਹੀਂ ਹੁੰਦਾ। ਉਹ ਆਪ ਮੂੰਹੋਂ ਕਹਿ ਤਾਂ ਨਹੀਂ ਸਕਦੀਆਂ ਹੁੰਦੀਆਂ, ਪਰ ਅੰਦਰੇ ਅੰਦਰ ਸੜਦੀਆਂ ਜ਼ਰੂਰ ਰਹਿੰਦੀਆਂ। ਅਤੇ ਫਿਰ ਆਪਾਂ ਕਈ ਵਾਰੀ ਭੈਣਾਂ ਨੂੰ ਇਹ ਗੱਲ ਕਰਦੇ ਸੁਣਿਆ ਵੀ ਹੈ ਨਾ ਕਿ ਮੈਂ ਕਹਿੰਦੀ ਕੁਛ ਨਹੀਂ, ਪਰ ਮੈਂ ਸੜ ਜ਼ਰੂਰ ਲੈਂਦੀ ਹਾਂ। ਅਤੇ ਇਹ ਆ ਜਿਹੜਾ ਸੜਨਾ ਨਾ ਅੰਦਰ, ਇਹ ਵੀ ਆਪਣੇ ਆਪ ਨੂੰ ਦੁੱਖ ਦੇਣ ਦੇ ਬਰਾਬਰ ਆ। ਇਹ ਸਭ ਤੋਂ ਮਾੜਾ ਆ ਕਿ ਜਦੋਂ ਵਿਅਕਤੀ ਆਪਣੇ ਅੰਦਰ ਹੀ ਅੰਦਰ ਸੜਦਾ ਆ ਨਾ ਜਾਂ ਦੁਖੀ ਹੁੰਦਾ ਰਹਿੰਦਾ, ਤਾਂ ਫਿਰ ਇਸ ਤੋਂ ਬਹੁਤ ਸਾਰੇ ਰੋਗ ਲੱਗਦੇ ਆ। ਇਸ ਕਰਕੇ ਤੰਦਰੁਸਤ ਰਹਿਣ ਵਾਸਤੇ, ਸੋਹਣੀ ਜ਼ਿੰਦਗੀ ਜਿਊਣ ਵਾਸਤੇ ਆਪਣੇ ਆਪ ਨੂੰ ਦੁੱਖ ਦੇਣੇ ਛੱਡ ਦਿਓ। ਅਤੇ ਅੱਜ ਦੀਆਂ ਗੱਲਾਂ ਬਾਤਾਂ ਤੋਂ ਤੁਹਾਨੂੰ ਜ਼ਰੂਰ ਪਤਾ ਲੱਗ ਗਿਆ ਹੋਵੇਗਾ ਕਿ ਅਸੀਂ ਵੀ ਆਪਣੇ ਆਪ ਨੂੰ ਦੁੱਖ ਜ਼ਰੂਰ ਦਿੰਦੇ ਹਾਂ। ਸੋ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਅੱਜ ਦੀਆਂ ਗੱਲਾਂ ਬਾਤਾਂ, ਜ਼ਰੂਰ ਦੱਸਿਓ। ਖੁਸ਼ ਰਹੋ, ਤੰਦਰੁਸਤ ਰਹੋ।